ਪੰਜਾਬ ਸਰਕਾਰ ਵੱਲੋਂ ਬੀਤੇ ਕੱਲ੍ਹ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ, ਜਿਸ ਤੋਂ ਬਾਅਦ ਅੱਜ ਜਲੰਧਰ ਦੇ ਹਰਕਮਲਪ੍ਰੀਤ ਸਿੰਘ ਖਾਖ ਹੋਣਾਂ ਵੱਲੋਂ ਐਸਐਸਪੀ ਦਾ ਅਹੁਦਾ ਸੰਭਾਲਿਆ ਗਿਆ ਅਤੇ ਨਵੀਨ ਸਿੰਗਲਾ ਵੱਲੋਂ ਡੀਆਈਜੀ ਜਲੰਧਰ ਰੇਂਜ ਦਾ ਅਹੁਦਾ ਸੰਭਾਲਿਆ ਗਿਆ। ਉਨ੍ਹਾਂ ਇਹ ਵੀ ਸਾਫ਼ ਕੀਤਾ ਕਿ ਜਿਹੜੇ ਲੋਕ ਕ੍ਰਿਮੀਨਲ ਗਤੀਵਿਧੀਆਂ ਵਿੱਚ ਸ਼ਮੂਲੀਅਤ ਕਰਦੇ ਨੇ ਜਾਂ ਪੈਟੀ ਕ੍ਰਾਈਮ ਜਿਹੀ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਉਨ੍ਹਾਂ ਨੂੰ ਚੇਤਾਵਨੀ ਦਿੱਤੀ ਹੈ।
ਸਰ, ਪਹਿਲਾਂ ਤਾਂ ਜਲੰਧਰ ਦੇ ਵਾਪਸ ਮੁੜ ਘਰ ਵਾਪਸ ਪਰਤਣ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਐਜ਼ ਐਸਐਸਪੀ ਸੇਵਾਵਾਂ ਦਾ ਮੌਕਾ ਮਿਲਿਆ ਤੁਹਾਨੂੰ, ਕਿਵੇਂ ਰਹੇਗੀ ਹੁਣ ਜਲੰਧਰ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਦੀ?
ਜਲੰਧਰ ਜੀ, ਮੈਂ it's like a home coming. ਮੈਂ ਇੱਥੇ ਕਾਫੀ ਨਿਚਲੇ ਰੈਂਕ ਦੇ ਵਿੱਚ ਨੌਕਰੀ ਕੀਤੀ ਹੈਗੀ ਹੈ ਤੇ ਉਹਦਾ ਤਜਰਬਾ ਹੈਗਾ ਉਸ ਗੱਲ ਦਾ, ਲੋਕੀ ਵਾਕਫ ਹੈਗੇ ਨੇ ਤੇ ਉਹਦੇ ਨਾਲ ਸਾਡੇ ਪੁਲਿਸਿੰਗ ਦੇ ਵਿੱਚ ਤੁਸੀਂ ਜ਼ਿਆਦਾ ਇਫੈਕਟਿਵ ਪੁਲਿਸਿੰਗ ਕਰ ਲੈਂਦੇ ਆ ਜਦੋਂ ਤੁਹਾਡਾ ਜਨਤਾ ਦੇ ਨਾਲ ਕਮਿਊਨੀਕੇਸ਼ਨ ਪ੍ਰੋਪਰ ਹੁੰਦਾ। ਬਾਕੀ ਤੁਸੀਂ ਕਿਹਾ ਵੀ ਇੱਕ ਐਜ਼ ਏ ਐਸਐਸਪੀ ਇੱਕ ਡਿਫਰੈਂਟ ਰੋਲ ਹੁੰਦਾ, ਤੁਸੀਂ ਇੱਕ ਡਿਸਟ੍ਰਿਕਟ ਨੂੰ as a district police manage ਕਰਨਾ। ਮੇਰਾ ਬੜਾ ਕਲੀਅਰ ਪਾਲਿਸੀ ਹੈਗੀ ਹੈ ਵੀ ਡਿਸਿਪਲਿਨ ਨੂੰ ਮੇਨਟੇਨ ਕਰਾਂਗੇ, ਫੋਰਸ ਨੂੰ ਅਕਾਊਂਟੇਬਲ ਕਰਾਂਗੇ, ਬਟ ਜਿਹੜੇ ਵੀ ਬੈਡ ਅਨਸਰਸ ਨੇ ਉਹਨਾਂ ਨੂੰ ਮੇਰੀ ਕਲੀਅਰ ਕੱਟ ਵਾਰਨਿੰਗ ਆ ਤੁਹਾਡੇ ਰਾਹੀਂ ਕਿ Jalandhar Rural is not a safe place for them. ਅਸੀਂ ਬੜੇ ਸਟ੍ਰਿਕਟਲੀ ਕਰੜੇ ਹੱਥਾਂ ਨਾਲ ਉਹਨਾਂ ਨੂੰ ਲਵਾਂਗੇ। ਨਾ ਕੋਈ ਡਰੱਗ ਦਾ ਡੀਲਰ, ਨਸ਼ੇ ਦਾ ਵਪਾਰੀ ਤੇ ਨਾ ਕੋਈ ਗੈਂਗਸਟਰ, ਉਹ ਜਲੰਧਰ ਰੂਰਲ ਦੇ ਵਿੱਚ ਨਹੀਂ ਰਹਿ ਸਕੇਗਾ। ਅਸੀਂ ਪੂਰਾ ਇਸ ਗੱਲ ਨੂੰ ਇੰਪਲੀਮੈਂਟ ਕਰਾਂਗੇ।
ਹਾਂਜੀ, ਮੈਂ ਇੱਥੇ ਪਹਿਲਾਂ ਵੀ ਆਪਣੀ ਸੇਵਾਵਾਂ ਦੇ ਚੁੱਕਿਆ। 2014 ਦੇ ਵਿੱਚ ਮੈਂ ਇੱਥੇ ਡੀਸੀਪੀ ਰਿਹਾ ਔਰ 2021 ਦੇ ਵਿੱਚ ਮੈਂ ਇੱਥੇ ਜਲੰਧਰ ਰੂਰਲ ਐਸਐਸਪੀ ਰਿਹਾ ਤੇ ਤੀਸਰੀ ਵਾਰ ਇੱਥੇ ਮੈਨੂੰ ਮੌਕਾ ਮਿਲ ਰਿਹਾ ਆਪਣੀ ਸੇਵਾਵਾਂ ਦੇਣ ਦਾ। ਐਜ਼ ਡੀਆਈਜੀ ਜਲੰਧਰ ਰੇਂਜ ਅੱਜ ਮੈਂ ਜੁਆਇਨ ਕੀਤਾ। ਸਾਡੀ ਪ੍ਰਾਇਓਰਿਟੀਜ਼, ਮੇਰੀ ਪ੍ਰਾਇਓਰਿਟੀਜ਼ ਐਜ਼ ਡੀਆਈਜੀ ਜਲੰਧਰ ਰੇਂਜ ਇਹੀ ਰਹਿਣਗੀਆਂ ਕਿ ਇੱਕ ਤਾਂ ਕ੍ਰਾਈਮ ਪ੍ਰੀਵੈਂਸ਼ਨ ਔਰ ਹਾਰਡਕੋਰ ਪੁਲਿਸਿੰਗ ਦੇ ਉੱਤੇ ਅਸੀਂ ਧਿਆਨ ਦੇਵਾਂਗੇ। Second, as DIG Jalandhar, I will also be a trouble shooter. ਜੇ ਕਿਸੇ ਵੀ ਡਿਸਟ੍ਰਿਕਟ ਦੇ ਵਿੱਚ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਆਉਂਦੀ ਹੈ ਤਾਂ ਉਸ ਨੂੰ ਹੈਂਡਲ ਕਰਨਾ, ਕਮਿਊਨਲ ਹਾਰਮਨੀ ਔਰ ਪੀਸ ਮੇਨਟੇਨ ਕਰਨਾ ਮੇਰੀ ਮੇਨ ਜਿਹੜੀ ਪ੍ਰਾਇਓਰਿਟੀ ਰਹੇਗੀ। ਇਸ ਤੋਂ ਇਲਾਵਾ ਡਰੱਗਸ ਨੂੰ ਲੈ ਕੇ, ਡਰੱਗ ਪੈਡਲਰਸ ਨੂੰ ਲੈ ਕੇ ਅਸੀਂ ਬੜੇ ਸਖਤ ਰਵਾਂਗੇ। ਜਿਹੜਾ ਨਵਾਂ ਕਾਨੂੰਨ ਆਇਆ ਬੀਆਈਐਸ, ਉਹਦੀ ਪੂਰੀ ਇੰਪਲੀਮੈਂਟੇਸ਼ਨ ਦੇ ਵਿੱਚ ਇਹਨੂੰ ਇੰਪਲੀਮੈਂਟ ਕਰਾਂਗੇ ਪ੍ਰੋਪਰਲੀ। ਇਸ ਤੋਂ ਇਲਾਵਾ ਜਿੰਨੇ ਬੇਲ ਆਊਟ ਜਿਹੜੇ ਆਉਂਦੇ ਆ ਕ੍ਰਿਮੀਨਲਸ ਬਾਹਰ, ਉਹਨਾਂ ਤੇ ਸਰਵੇਲੈਂਸ ਰੱਖੀ ਜਾਏਗੀ ਤਾਂ ਕਿ ਬਾਰ-ਬਾਰ ਜਿਹੜਾ ਜਦੋਂ ਬਾਹਰ ਆ ਕੇ ਕ੍ਰਾਈਮ ਕਰਦੇ ਆ, ਉਹ ਨਾ ਹੋਵੇ। ਇਸ ਤੋਂ ਇਲਾਵਾ ਜਿਹੜਾ ਹੈੱਡਕੁਆਰਟਰਸ ਤੋਂ ਡਾਇਰੈਕਸ਼ਨਸ ਆਉਂਦੀਆਂ ਡਿਫਰੈਂਟ, ਉਹਨੂੰ ਇਨ ਬਿਨ ਉਸ ਦੀ ਪਾਲਣਾ ਕੀਤੀ ਜਾਏਗੀ।